ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਲੰਡੇ ਕੇ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜਾ ਇਹ ਪਿੰਡ ਆ ਵੀਰੇ, ਬਿਲਕੁਲ ਮੋਗੇ ਸ਼ਹਿਰ ਦੇ ਵਿੱਚ ਹੀ ਰਲ ਚੁੱਕਿਆ। ਅੱਜ ਦੀ ਵੀਡੀਓ 'ਚ ਇੱਕ ਗੱਬਣ ਵੈੜ ਆ, ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਪਿੰਡ ਲੰਡੇ ਕੇ, ਸ਼ਹਿਰ ਮੋਗਾ।
ਬੱਸ ਸਟੈਂਡ ਤੋਂ ਆਪਣਾ ਪਿੰਡ ਕਿੰਨੀ ਵਾਟ ਹੋਊ ਜੀ?
ਕਿਲੋਮੀਟਰ ਵੀਰੇ ਬੱਸ ਸਟੈਂਡ ਆ ਤੇ ਕਿਲੋਮੀਟਰ ਲੁਹਾਰਾ ਚੌਂਕ ਆਪਾਂ ਨੂੰ।
ਠੀਕ ਆ, ਕਿਲੋਮੀਟਰ ਹੀ ਲੁਹਾਰਾ ਚੌਂਕ ਆ। ਸੂਆ ਕਿੰਨਵਾਂ ਬਈ ਵੈੜ ਦਾ?
ਸੂਆ ਵੀਰੇ ਨਿਰੀਆਂ ਤੀਜਾ ਸੂੰਦੀ ਆ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਵੀਰੇ 10 ਤਰੀਕ ਨੂੰ ਦਿਨ ਪੂਰੇ ਆ।
ਡੇਟ ਮੁਤਾਬਕ।
ਹਾਂਜੀ, ਇੱਥੋਂ ਆਪਾਂ ਨਾਲ ਦੇ ਪਿੰਡੋਂ ਲਈ ਦੁੰਨੇ ਤੋਂ।
ਠੀਕ ਆ ਜੀ।
ਤੀਜਾ ਸੂਆ ਪਿਓਰ ਸੂੰਦੀ ਆ।
ਠੀਕ ਆ ਬਾਈ।
ਹਾਂਜੀ।
ਕਿੰਨਾ ਦੁੱਧ ਪਿਆ ਜੂ ਵੀਰੇ?
ਵੀਰੇ ਮਾਲਕਾਂ ਦੇ ਆਪਾਂ 17-18 ਕਿਲੋ ਚੋਇਆ, ਹਲੇ ਕੱਚੀ ਆ ਤੇ 15-16 ਕਿਲੋ ਦੀ ਆਪਾਂ ਆਸ ਤੱਕ ਕੇ ਲਈਏ।
ਥਣਾਂ ਦੀ, ਭਾਰ ਪਿੱਛੇ ਦੀ?
ਬਈ ਇੱਕ ਨੰਬਰ, ਅਗਲੇ ਘਰ ਤੱਕ ਦੀ ਗਾਰੰਟੀ।
ਫੁੱਲ ਗਾਰੰਟੀ ਆ।
Full guarantee.
ਦੁੱਧ ਵੀ ਮੱਝਾਂ ਵਰਗਾ ਪਿਆਊ?
ਦੁੱਧ ਮੱਝਾਂ ਵਰਗਾ ਵੀਰੇ।
ਠੀਕ ਆ, ਤੋਰ ਕੇ ਦਿਖਾ ਦਿਓ ਜੀ।
ਜਰਸੀ ਤੇ HF ਦਾ।
ਜਰਸੀ ਤੇ HF ਦਾ ਕ੍ਰਾਸ ਆ, ਕੱਦ HF ਵਾਲਾ, ਨਿੱਗਰ ਨਰੋਈ ਪੂਰੀ ਆ।
ਬਣੂ।
ਸੂਆ ਓਰੀਜਨਲ ਤੀਜਾ ਸੂੰਦੀ ਆ ਤੇ ਢਿੱਲ ਬਹੁਤ ਪਈ ਆ ਹਵਾਨੇ 'ਚ ਸਾਰੀਆਂ ਬਲਟ। ਠੀਕ ਆ, ਬਾਈ ਕਹਿੰਦਾ ਮੌਕੇ ਤੇ ਆ ਕੇ ਬਣਦੀ ਬੁੰਦੀ ਪੂਰੀ ਆ, ਕਿਉਂਕਿ ਢਿੱਲ ਢੁੱਲ ਵੀਰੇ ਚੰਗੀ ਪਈ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਗੁਲਾਬੀ ਥਣ, ਫੋੜ ਛਾਂਗ ਭੂਰਾ ਵੀ ਨਹੀਂ, ਨਿੱਗਰ ਨਰੋਈ ਆ, ਸੰਭੀ ਪੱਲੀ ਆ, ਕੱਲੀ ਕੱਚੀ ਕੱਚੀ ਆ ਵੀਰੇ। ਅੱਜ ਤੁਹਾਨੂੰ ਮਿਲ ਵੀ ਭਾਅ 'ਚ ਜਾਣੀ ਆ, ਜਿੱਦੇ ਕਰਮ ਵਾਲੀ ਵੀਰੇ ਤਿਆਰ ਹੋ ਗਈ ਤੇ ਉਹਦੇ ਤੁਹਾਨੂੰ ਵੀ ਪਤਾ ਕਿੰਨੇ ਰੁਪਈਆਂ ਦੀ ਚੀਜ਼ ਆ। ਬਾਕੀ ਗੁਲਾਬੀ ਥਣ ਆ, ਥਣਾਂ ਦੀ ਭਾਰ ਪਿੱਛੇ ਦੀ ਅਗਲੇ ਦੇ ਘਰ ਤਿੱਕਰ ਦੀ ਗਾਰੰਟੀ ਆ। ਬੰਨ੍ਹ ਲਈ ਵੀਰੇ, ਚਾਹੇ ਤੁਸੀਂ ਆਪਦੇ ਘਰੇ ਜਾ ਕੇ ਪਾਸ ਕਰ ਲਿਓ ਬੇਫਿਕਰ ਹੋ ਕੇ। ਗੁਲਾਬੀ ਥਣ ਆ, ਨੇੜੇ ਤੋਂ ਚੈੱਕ ਕਰਾ ਦਿੰਨਾ। ਤਿਆਰੀ ਬਹੁਤ ਸੋਹਣੀ ਕਰਦੀ ਹੁੰਦੀ ਆ, ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਕੋਈ ਆਏ ਨਹੀਂ ਵੀਰੇ ਲਿੱਸੀ ਲਾਵੀਂ ਆ। ਤੇ ਬਈ ਕੀਮਤ ਕਰਨੀ ਜਾਇਜ਼ ਜਿਹੜੇ ਲੈਣੀ ਆ।
ਜਾਇਜ਼ ਵੀਰੇ, ਬਰਾੜ ਵੀਰੇ, ਜੇ ਤਾਂ ਹੁੰਦੀ ਹੈ ਤਾਜੀ, ਉਹ ਵੀ ਤਿਆਰ ਵੈੜ, ਫਿਰ ਤਾਂ 55 ਦੀ ਵੇਚਦੀ। ਅੱਜ ਆਪਾਂ ਨਾ 55 ਕਰਦਾ ਨਾ 45, 42 ਚ ਮਾਣ ਤਾਣ ਕਰ ਦਾਂਗੇ।
ਅੱਜ?
ਅੱਜ।
ਆਫਰ ਆ।
ਆਫਰ 17-18 ਕਿਲੋ ਵਾਲੀ ਕੋਈ ਦੇ ਕੇ ਵਿਖਾਵੇ।
ਨਹੀਂ ਦਿੰਦਾ ਬਈ, 42,000 ਚ ਕਿਹਨੇ ਦੇਣੀ? ਤੋਕੜਾਂ ਵਾਲਾ ਮੁੱਲ ਕਰਤਾ ਬਾਈ ਨੇ, 42,000 ਚ ਐਡੀ ਨਿੱਗਰ ਨਰੋਈ ਕਦੋਂ ਮਿਲੀ?
ਹਫਤਾ ਕੋਈ ਸਾਂਭ ਕੇ ਜਿਹੜਾ ਕੋਈ ਵੀਰ ਭਰਾ ਵੇਚਣ ਵਾਲਾ ਕੱਢ, ਉਹਨੂੰ 8-9 ਹਜ਼ਾਰ ਕਮਾਈ ਦੇ ਕੇ।
ਹਾਂ, 50 ਦੀ ਜਿਹਨੂੰ ਮਰਜ਼ੀ ਦੇ ਦੇ ਤਿਆਰ ਕਰਕੇ ਖੁੱਲ੍ਹੇ ਹੱਥ ਨਾਲ।
ਸਿੰਗਾਂ ਵਾਲੀਆਂ ਦਾ ਮੁੱਲ ਆ, ਮੰਗੀ ਜਾਂਦੇ ਲੋਕੀ।
ਅੱਜ ਬਾਈ ਕਹਿੰਦਾ 42,000 ਰੁਪਏ ਚ ਮਾਣ ਤਾਣ ਕਰ ਦਾਂਗੇ, ਪਤਾ ਨਹੀਂ ਕਿੱਥੋਂ ਲੈ ਕੇ ਆਇਆ, ਬਾਹਲੇ ਜਾਇਜ਼ ਮੁੱਲ ਦੀ ਆ। ਬਾਕੀ ਹੈ ਕੱਲੀ ਕੱਚੀ ਆ, 10 ਦਿਨ ਸਾਂਭਣੀ ਪੈਣੀ ਆ, ਚਾਹੇ 10 ਦਿਨ ਸਾਂਭ ਕੇ ਵੇਚ ਦਿਓ, ਆਹ ਭਾਅ ਨਹੀਂ ਕਿਤੋਂ ਮਿਲਣਾਗਾ। ਬਾਕੀ ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।